ਸਬਸਕ੍ਰਾਈਬ ਕਰੋ ਵਿਸ਼ਵ ਪੰਜਾਬੀ ਟੀਵੀ ਚੈਨਲ ਨੂੰ ਅਤੇ ਸਾਡੇ ਲੇਟੈਸਟ ਵੀਡੀਓਜ਼ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਨੂੰ ਦਬਾਓ।
ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਗੁੱਡ ਈਵਨਿੰਗ ਦੋਸਤੋ। ਮੈਂ ਸੈਂਡੀ ਗਿੱਲ ਆਪ ਜੀਆਂ ਦਾ ਸਵਾਗਤ ਕਰਦਾ ਹਾਂ। ਆਪ ਸਭ ਨੂੰ ਪਤਾ ਹੈ, ਪਿਛਲੇ ਕੁਝ ਦਿਨਾਂ ਤੋਂ ਸਭ ਨੇ ਵਿਸ਼ਵ ਟੀਵੀ ਨੂੰ ਬੜਾ ਪਿਆਰ ਦਿੱਤਾ ਹੈ ਤੇ ਤੁਸੀਂ ਸਭ ਜਾਣੂ ਹੋ ਕਿ ਵਿਸ਼ਵ ਟੀਵੀ ਇਸ ਵਕਤ ਸ਼ਹਿਰਾਂ ਕਸਬਿਆਂ ਵਿੱਚ ਗੰਦਗੀ ਆਦਿ ਅਤੇ ਬੁਨਿਆਦੀ ਸਹੂਲਤਾਂ ਨੂੰ ਲੈ ਕੇ ਇੱਕ ਨਿਮਾਣੀ ਜਿਹੀ ਕੋਸ਼ਿਸ਼ ਵਿੱਚ ਜੁਟਿਆ ਹੈ, ਜਿਸ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਬੇਹੱਦ ਜ਼ਰੂਰੀ ਹੈ ਅਤੇ ਤੁਹਾਡੇ ਸਹਿਯੋਗ ਤੋਂ ਬਗੈਰ ਕੋਈ ਵੀ ਮੀਡੀਆ, ਭਾਵੇਂ ਉਹ ਇਲੈਕਟ੍ਰੋਨਿਕ ਹੈ ਤੇ ਭਾਵੇਂ ਉਹ ਪ੍ਰਿੰਟ ਹੈ, ਉਨੀ ਦੇਰ ਆਪਣੀ ਆਵਾਜ਼ ਸੰਬੰਧਿਤ ਹਕੂਮਤ ਤੱਕ ਨਹੀਂ ਪਹੁੰਚਾ ਸਕਦਾ ਜਿੰਨਾ ਚਿਰ ਤੁਹਾਡੀ ਸਤਿਕਾਰਯੋਗ ਆਵਾਮ ਦਾ ਸਹਿਯੋਗ ਨਹੀਂ ਹੋਵੇਗਾ। ਦੋਸਤੋ, ਅੱਜ ਇੱਕ ਬਹੁਤ ਛੋਟੀ ਗੱਲ ਪਰ ਇੱਕ ਅਹਿਮ ਗੱਲ ਕਰਦੇ ਹਾਂ ਕਿ ਵੇਖੋ ਸ਼ਹਿਰਾਂ ਦੀਆਂ ਨਗਰ ਕੌਂਸਲਾਂ ਕਿਸ ਤਰ੍ਹਾਂ ਆਪਣੀ ਬਦਮਾਸ਼ੀ ਕਰਦੀਆਂ ਨੇ। ਇਸ ਦੀ ਇੱਕ ਬੜੀ ਵਧੀਆ ਉਦਾਹਰਨ ਤੁਹਾਨੂੰ ਦੇਣ ਜਾ ਰਿਹਾ ਹਾਂ। ਗੁਰਦਾਸਪੁਰ ਜ਼ਿਲ੍ਹੇ ਦਾ ਸ਼ਹਿਰ ਬਟਾਲਾ, ਜਿੱਥੇ ਕਿ ਨਗਰ ਕੌਂਸਲ ਨੇ ਕੋਈ ਕਰੀਬ ਇੱਕ ਦਰਜਨ ਉਹਨਾਂ ਆਗੂਆਂ ਦੇ ਨੱਕ ਹੇਠ ਕੂੜੇ ਦੇ ਢੇਰ ਡੰਪ ਲਾਉਣੇ, ਫਰਜ਼ੀ ਡੰਪ ਲਾਉਣੇ ਸ਼ੁਰੂ ਕਰ ਦਿੱਤੇ ਆ। ਦੋਸਤੋ, ਨਗਰ ਕੌਂਸਲ ਦੀ ਬਦਮਾਸ਼ੀ ਬਾਰੇ ਗੱਲ ਕਰਨ ਜਾ ਰਹੇ ਹਾਂ ਤੇ ਉਹ ਬਦਮਾਸ਼ੀ ਵੀ ਕਿੱਥੇ, ਜਿੱਥੇ ਘੱਟੋ ਘੱਟ ਇੱਕ ਦਰਜਨ ਤੋਂ ਵੱਧ ਵੱਖ-ਵੱਖ ਪਾਰਟੀਆਂ ਦੇ ਆਗੂ ਰਹਿ ਰਹੇ ਨੇ ਤੇ ਨਗਰ ਕੌਂਸਲ ਨੇ ਉਹਨਾਂ ਦੀ ਬਿਨਾਂ ਪਰਵਾਹ ਕੀਤਿਆਂ ਉੱਥੇ ਕੂੜੇ ਦੇ ਫਰਜ਼ੀ ਡੰਪ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਦੋਸਤੋ, ਪਹਿਲਾਂ ਤੁਹਾਨੂੰ ਦੱਸਦਾ ਹਾਂ ਕਿ ਉੱਥੇ ਕਿਹੜੇ ਮੰਤਰੀ ਰਹਿੰਦੇ ਹਨ। ਦੋਸਤੋ, ਜਿੱਥੇ ਇਹ ਕੂੜੇ ਦਾ ਫਰਜ਼ੀ ਡੰਪ ਬਣਾਇਆ ਜਾ ਰਿਹਾ, ਉਹਦੇ ਸੱਜੇ ਪਾਸੇ ਜੇਕਰ ਜ਼ਿਕਰ ਕਰੀਏ ਤਾਂ ਸਾਬਕਾ ਕੈਬਨਿਟ ਮੰਤਰੀ ਬਲਬੀਰ ਸਿੰਘ ਬਾਠ, ਸਾਬਕਾ ਸੰਸਦੀ ਸਕੱਤਰ ਸ਼੍ਰੀ ਜਗਦੀਸ਼ ਰਾਜ ਸਾਹਨੀ, ਸਾਬਕਾ ਨਗਰ ਕੌਂਸਲ ਪ੍ਰਧਾਨ ਬਟਾਲਾ ਸ਼੍ਰੀ ਅੰਬਿਕਾ ਖੰਨਾ, ਗਰਮ ਖਿਆਲੀ ਆਗੂ ਮੱਲੀ ਸਾਹਿਬ, ਪ੍ਰਦੇਸ਼ ਭਾਜਪਾ ਕਾਰਜਕਾਰਨੀ ਦੇ ਮੈਂਬਰ ਹੀਰਾ ਵਾਲੀਆ, ਕਾਂਗਰਸ ਸੇਵਾ ਦਲ ਦੇ ਚੇਅਰਮੈਨ ਹਰਮਿੰਦਰ ਸਿੰਘ ਪਾਪੜਾਂ ਵਾਲੇ ਅਤੇ ਪਨਸਪ ਦੇ ਸਾਬਕਾ ਡਾਇਰੈਕਟਰ ਅਤੇ ਗੁਰਦੁਆਰਾ ਅਰਬਨ ਅਸਟੇਟ ਬਟਾਲਾ ਦੇ ਪ੍ਰਧਾਨ Manbir Singh Randhawa, urban estate welfare society ਦੇ ਦੋ ਪ੍ਰਧਾਨ ਇੰਸਪੈਕਟਰ ਜਰਨੈਲ ਸਿੰਘ ਅਤੇ ਦੀਦਾਰ ਸਿੰਘ, ਇਹ ਸਾਰੇ ਸੱਜੇ ਪਾਸੇ ਰਹਿੰਦੇ ਆ। ਜਦ ਕਿ ਠੀਕ ਖੱਬੇ ਪਾਸੇ ਮੌਜੂਦਾ ਬਟਾਲਾ ਦੇ ਵਿਧਾਇਕ ਸਰਦਾਰ ਲਖਵੀਰ ਸਿੰਘ ਲੋਧੀ ਨੰਗਲ ਅਤੇ ਜ਼ਿਲ੍ਹਾ ਅਕਾਲੀ ਦਲ ਸ਼ਹਿਰੀ ਦੇ ਪ੍ਰਧਾਨ ਬਾਦਲ ਦਲ ਦੇ ਬਲਬੀਰ ਸਿੰਘ ਬਿੱਟੂ ਅਤੇ ਟਕਸਾਲੀ ਅਕਾਲੀ ਪਰਿਵਾਰ ਨਾਲ ਸੰਬੰਧਿਤ ਪਰਮਜੀਤ ਸਿੰਘ ਸੋਹਲ ਅਤੇ ਉੱਥੇ ਦੋ ਐਮਸੀ। ਦੋਸਤੋ, ਦੋਨਾਂ ਇਲਾਕਿਆਂ ਦੇ ਦੋ ਐਮਸੀ ਜਿਹੜੇ ਕਿ ਮੇਰਾ ਖਿਆਲ ਹੈ ਪ੍ਰਧਾਨ ਜੀ ਕੋਲ ਜਾਂਦੇ ਨੇ ਤੇ ਬਿਸਕੁਟ ਤੇ ਚਾਹ ਨਾਲ ਹੀ ਉਹਨਾਂ ਦੀ ਤਸੱਲੀ ਹੋ ਜਾਂਦੀ, ਇਸ ਤੋਂ ਬਾਅਦ ਉਹ ਕੁਝ ਕਰਦੇ ਹੀ ਨਹੀਂਗੇ ਤੇ ਉਹ ਜਾਂ ਤੇ ਉਹਨਾਂ ਅੱਗੇ ਵਿਕ ਗਏ ਨੇ ਜਾਂ ਉਹਨਾਂ ਦੇ ਥੱਲੇ ਲੱਗ ਗਏ ਨੇ ਜਾਂ ਉਹਨਾਂ ਕੋਲ ਡਰਦੇ ਨੇ, ਇਹ ਤੇ ਉਹੀ ਜਾਣ ਸਕਦੇ ਨੇ। ਅਸੀਂ ਉਹਨਾਂ ਬਾਰੇ ਸਿਰਫ ਇੰਨਾ ਸ਼ੰਕਾ ਜ਼ਾਹਿਰ ਕਰ ਸਕਦੇ ਹਾਂ ਕਿ ਉਹਨਾਂ ਦਾ ਤੇ ਭੱਠਾ ਬਿਲਕੁਲ ਹੀ ਬਹਿ ਗਿਆ। ਰਹੀ ਗੱਲ ਇਹਨਾਂ ਆਗੂਆਂ ਦੀ, ਇਹਨਾਂ ਆਗੂਆਂ ਚੋਂ ਜ਼ਿਆਦਾਤਰ ਲੋਕ ਜਿਹੜੇ ਉਸ ਸੜਕ ਤੋਂ ਰੋਜ਼ ਲੰਘਦੇ ਨੇ, ਜਿਨ੍ਹਾਂ ਦੇ ਜਿਸ ਸੜਕ ਤੇ ਨਗਰ ਕੌਂਸਲ ਨੇ ਕੂੜੇ ਦਾ ਡੰਪ ਬਣਾਇਆ ਕਿ, ਲੇਕਿਨ ਇਹਨਾਂ ਚੋਂ ਇੱਕ ਵੀ ਕਿਸੇ ਆਗੂ ਵਿਅਕਤੀ ਨੇ ਅੱਜ ਤੱਕ ਉਹ ਡੰਪ ਬਾਰੇ ਹਾ ਦਾ ਨਾਰਾ ਨਹੀਂ ਮਾਰਿਆ। ਨਗਰ ਕੌਂਸਲ ਨੂੰ ਇਹ ਨਹੀਂ ਕਿਹਾ ਵੀ ਇੱਥੇ ਕਿਉਂ ਸੁੱਟ ਰਹੇ ਹੋ, ਕਿਉਂਕਿ ਗਰਮੀਆਂ ਆਉਣ ਵਾਲੀਆਂ ਤੇ ਉੱਥੇ ਮੱਖੀਆਂ ਮੱਛਰਾਂ ਨੇ ਬਹਿ ਕੇ ਉੱਥੋਂ ਸਾਰੇ ਘਰਾਂ 'ਚ ਜਾਣਾ ਤੇ ਸਾਰੀ ਗੰਦਗੀ ਤੇ ਗੰਦੀਆਂ ਬਿਮਾਰੀਆਂ ਫੈਲਾਉਣੀਆਂ। ਲੇਕਿਨ ਵੇਖੋ ਵਿਡੰਬਣਾ ਕਿ ਕੋਈ ਵੀ ਆਗੂ ਨਹੀਂ ਬੋਲ ਰਿਹਾ, ਜਦ ਕਿ ਨਗਰ ਕੌਂਸਲ ਆਪਣੀ ਮਰਜ਼ੀ ਨਾਲ ਉੱਥੇ ਰੇਹੜਿਆਂ ਤੇ ਟਰਾਲੀਆਂ ਤੇ ਉੱਥੇ ਢੇਰ ਲਾਈ ਜਾ ਰਹੀ ਹੈ ਤੇ ਗੰਦੇ ਉੱਥੇ ਢੇਰ ਲੱਗੇ ਨੇ। ਆਓ ਤੁਹਾਨੂੰ ਪਹਿਲਾਂ ਦਿਖਾਉਂਦੇ ਹਾਂ ਕਿ ਉੱਥੇ ਆਬਾਦੀ ਅਤੇ ਗੁਰਦੁਆਰਾ ਸਾਹਿਬ ਦੇ ਲਾਗੇ ਲੱਗੇ ਢੇਰ। ਤੁਸੀਂ ਦੇਖਿਆ ਸਰ ਕਿ ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਤੇ ਲੋਕਾਂ ਦੀ ਰਿਹਾਇਸ਼ ਦੇ ਲਾਗੇ ਕੂੜਾ ਪਿਆ, ਪਰ ਵੇਖੋ ਸਾਡੇ ਲੋਕਾਂ ਦਾ ਅਖਲਾਕ, ਸਾਡੇ ਲੋਕਾਂ ਦਾ ਧਰਮ। ਅੱਜ ਦੋਸਤੋ, ਅੱਜ ਕਿਸੇ ਧਰਮ ਦੇ ਨਾਂ ਤੇ ਕਿਸੇ ਕੌਮ ਨੂੰ ਇਕੱਠਾ ਕਰਨਾ ਤੇ ਉਸ ਧਰਮ ਨਾਲ ਮਾੜਾ ਜਿਹਾ ਖਿਲਵਾੜ ਕਰ ਦੋ, ਸਾਰੇ ਲੋਕ ਆਪਣਾ ਕਾਰੋਬਾਰ ਆਪਣੇ ਘਰ ਛੱਡ ਕੇ ਸੜਕਾਂ ਤੇ ਆ ਜਾਣਗੇ ਕਿ ਸਾਡੇ ਗੁਰੂ ਨਾਲ, ਸਾਡੇ ਬਾਬੇ ਨਾਲ, ਸਾਡੇ ਦੇਵੀ ਦੇਵਤਿਆਂ ਨਾਲ ਇਹ ਕੀ ਹੋ ਗਿਆ, ਲੋਹੜਾ ਪੈ ਗਿਆ, ਲੋਹੜਾ ਮੱਚ ਗਿਆ, ਸਾਰੇ ਬੰਨੇ ਰੌਲਾ ਪੈ ਜਾਏਗਾ। ਸੜਕਾਂ ਤੇ ਲੋਕ ਇਕੱਠੇ ਹੋ ਜਾਣਗੇ, ਬੱਸਾਂ ਨੂੰ ਅੱਗ ਲਾ ਦੇਣਗੇ, ਕਾਰਾਂ ਫੂਕ ਦੇਣਗੇ, ਫੈਕਟਰੀਆਂ ਫੂਕ ਦੇਣਗੇ, ਸਭ ਕੁਝ ਸਾੜ ਕੇ ਸਵਾਹ ਕਰ ਦੇਣਗੇ, ਕਿਉਂਕਿ ਉਹਨਾਂ ਦੀ ਆਸਥਾ ਦਾ ਸਵਾਲ ਹੁੰਦਾ। ਲੇਕਿਨ ਜਦੋਂ ਗੱਲ ਬੁਨਿਆਦੀ ਸਹੂਲਤਾਂ ਦੀ, ਜਦੋਂ ਗੱਲ ਵਿਰੋਧ ਦੀ, ਜਦੋਂ ਗੱਲ ਸੱਚ ਦੀ, ਜਦੋਂ ਖਰੀ ਗੱਲ ਦੀ ਗੱਲ ਸਾਹਮਣੇ ਆਉਂਦੀ ਹੈ ਤੇ ਕੋਈ ਮਾਈ ਦਾ ਲਾਲ ਉੱਠਦਾ ਨਹੀਂ। ਦੋਸਤੋ, ਅਸੀਂ ਵਿਸ਼ਵ ਟੀਵੀ ਰਾਹੀਂ ਸਾਰਿਆਂ ਨੂੰ ਬੇਨਤੀ ਕਰਾਂਗੇ, ਖਾਸ ਕਰਕੇ ਉੱਪਰ ਜਿਹੜੇ ਲੀਡਰਾਂ ਦਾ ਅਸੀਂ ਜ਼ਿਕਰ ਕੀਤਾ, ਉੱਠੋ, ਉੱਠ ਕੇ ਤੁਹਾਡੀ ਤਾਕਤ ਹੈ ਤੇ ਤੁਸੀਂ ਲੀਡਰ ਹੋ, ਕੋਈ ਸਾਬਕਾ ਕੁਝ ਮੌਜੂਦਾ। ਜੇ ਤੁਸੀਂ ਸੁੱਤੇ ਰਹੇ, ਜੇ ਤੁਹਾਡੀ ਜ਼ਮੀਰ ਨਾ ਜਾਗੀ ਤੇ ਆਵਾਮ ਦੀ ਕਿੱਥੋਂ ਜਾਗਣੀ? ਆਵਾਮ ਤੇ ਪਹਿਲਾਂ ਹੀ ਬੜੀ ਡਰੀ ਤੇ ਢਿੱਲੀ ਬੈਠੀ ਹੈ। ਜੇਕਰ ਤੁਸੀਂ ਜਾਗੋਗੇ ਤੇ ਲੋਕ ਜਾਗਣਗੇ। ਇਸ ਲਈ ਉੱਠੋ ਤੇ ਨਗਰ ਕੌਂਸਲ ਬਟਾਲਾ ਨੂੰ ਰੋਕੋ ਕਿ ਇਹ ਕੂੜੇ ਦੇ ਡੰਪ ਇੱਥੇ ਨਾ ਬਣਾਏ, ਕਿਉਂਕਿ ਇੱਥੇ ਗੰਦਗੀ ਪੈ ਰਹੀ ਹੈ। ਦੋਸਤੋ, ਇੱਥੇ ਹੀ ਬਸ ਨਹੀਂ, ਜਿੱਥੇ ਨਗਰ ਕੌਂਸਲ ਨੇ ਬਦਮਾਸ਼ੀ ਖਿਲਾਰਦੇ ਹੋਏ ਕੂੜੇ ਦਾ ਢੇਰ ਲਾਇਆ, ਪ੍ਰਧਾਨ ਸਾਹਿਬ ਨੂੰ ਪਤਾ ਵੈ, ਇਹ ਨਹੀਂ ਕਿ ਅਸੀਂ ਇਹ ਟੀਵੀ ਰਾਹੀਂ ਦੱਸਣਾ, ਈਓ ਸਾਹਿਬ ਨੂੰ ਪਤਾ ਹੈ, ਐਸਡੀਐਮ ਸਾਹਿਬ ਨੂੰ ਪਤਾ ਹੈ ਕਿ ਉੱਥੇ ਸਭ ਤੋਂ ਨਾਮਵਰ ਸਕੂਲ ਸੇਂਟ ਫਰਾਂਸਿਸ, ਬੇਰਿੰਗ ਕਾਲਜ ਬਟਾਲਾ ਤੇ ਹੋਰ ਕਿੰਨੇ ਸਕੂਲ ਨੇ ਜਿਹੜੇ ਉਸ ਰੋਡ ਤੇ ਨੇ ਤੇ ਉੱਥੋਂ ਹਜ਼ਾਰਾਂ ਲੋਕ ਰੋਜ਼ ਲੰਘਦੇ ਨੇ। ਲੇਕਿਨ ਇਹਦੇ ਬਾਵਜੂਦ ਨਗਰ ਕੌਂਸਲ ਦਾ ਆਲਮ ਇਹ ਹੋ ਚੁੱਕਿਆ ਕਿ ਉਹ ਜਿੱਥੇ ਜੀ ਕਰਦਾ ਟਰਾਲੀ ਭਰ ਕੇ ਸੁੱਟ ਦਿੰਦੇ ਜਾਂ ਰੇਹੜੀਆਂ ਸੁੱਟਦੇ, ਪਰ ਕੋਈ ਉਹਨਾਂ ਨੂੰ ਰੋਕਣ ਵਾਲਾ ਨਹੀਂ। ਉਹਨਾਂ ਨੂੰ ਪਤਾ ਹੈ ਕਿ ਕਿਸੇ ਨੇ ਬੋਲਣਾ ਨਹੀਂ, ਕਿਸੇ ਦੇ ਕੁਝ ਪੱਲੇ ਨਹੀਂਗਾ, ਜਿੱਥੇ ਮਰਜ਼ੀ ਲਾ ਦਿਓ, ਇਹਨਾਂ ਕੋਲ ਕੁਝ ਕਹਿਣਾ। ਦੋ ਲਾਗੋਂ ਲੰਘਣਗੇ, ਕੋਈ ਨੱਕ ਢੱਕ ਕੇ ਲੰਘ ਜਾਂਦਾ, ਕੋਈ ਰੁਮਾਲ ਰੱਖ ਕੇ ਲੰਘ ਜਾਂਦਾ, ਜਾਂ ਵੱਧ ਤੋਂ ਵੱਧ ਇਹ ਕਹਿ ਕੇ ਲੰਘ ਜਾਂਦੇ ਆ, ਵੇਖੋ ਕਿੱਦਾਂ ਦੇ ਲੋਕ ਨੇ, ਕਿੱਥੇ ਕੂੜਾ ਸੁੱਟ ਗਏ ਨੇ। ਬਸ ਇੱਥੋਂ ਵੱਧ ਅਸੀਂ ਅੱਖਾਂ ਹੀ ਬੰਦ ਕਰ ਲਈਆਂ ਨੇ। ਲੇਕਿਨ ਦੋਸਤੋ, ਸਾਡੀ ਪੁਰਜੋਰ ਅਪੀਲ ਹੈ, ਇਹੀ ਕੁਛ ਆਪਣੇ ਵਾਸਤੇ ਜਾਂ ਨਿੱਜੀ ਹਿੱਤਾਂ ਵਾਸਤੇ ਨਹੀਂ ਕਰ ਰਹੇ, ਬਲਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਲਈ, ਆਪਣੇ ਸਮਾਜ ਲਈ, ਆਪਣੇ ਸ਼ਹਿਰ ਲਈ, ਆਪਣੇ ਪੰਜਾਬ ਲਈ ਕੁਝ ਕਰੀਏ। ਆਓ ਦੋਸਤੋ, ਅਸੀਂ ਸਾਰੇ ਬੇਨਤੀ ਕਰਾਂਗੇ ਕਿ ਨਗਰ ਕੌਂਸਲ ਨੂੰ ਆਵਾਜ਼ ਮਾਰੋ ਖਾਸ ਕਰਕੇ ਇੱਕ ਬੇਨਤੀ ਕਰਾਂਗੇ ਉੱਥੋਂ ਦੇ ਵਸਨੀਕਾਂ ਨੂੰ ਕਿ ਹਰ ਵੀਰਵਾਰ ਦੇ ਵੀਰਵਾਰ ਬਟਾਲਾ ਦੇ ਐਸਡੀਐਮ ਸਾਹਿਬ ਇੱਕ ਮੀਟਿੰਗ ਕਰਦੇ ਨੇ, ਜਿਸ ਵਿੱਚ ਉਹ ਸ਼ਹਿਰ ਦੀਆਂ ਮੁਸ਼ਕਲਾਂ ਸੁਣਦੇ ਨੇ। ਤੁਸੀਂ ਉੱਥੇ ਜਾਓ ਜਾਂ ਲਿਖਤੀ ਤੌਰ ਤੇ ਜਾਂ ਨਿੱਜੀ ਤੌਰ ਤੇ ਉਹਨਾਂ ਨੂੰ ਜਾ ਕੇ ਕਹੋ ਕਿ ਇਹ ਕਰਤੂਤ ਵੇਖੋ, ਨਗਰ ਕੌਂਸਲ ਦੀ ਜਿਹੜੀ ਕਰਤੂਤ ਹੈ, ਇਹਨੂੰ ਇੱਥੇ ਨਜ਼ਰ ਮਾਰੋ ਤੇ ਇੱਥੋਂ ਕੂੜਾ ਚੁਕਾਓ ਤੇ ਅੱਗੋਂ ਤੋਂ ਇਹ ਨਿਸ਼ਚਿਤ ਕਰੋ ਕਿ ਸ਼ਹਿਰ ਵਿੱਚ ਉਹਨਾਂ ਥਾਵਾਂ ਤੇ ਜਿਹੜੀਆਂ ਵੀ ਪਬਲਿਕ ਪਲੇਸ ਨੇ ਜਾਂ ਵਿਦਿਅਕ ਅਦਾਰੇ ਨੇ ਜਾਂ ਧਾਰਮਿਕ ਸੰਸਥਾਵਾਂ ਦੇ ਜਾਂ ਰਿਹਾਇਸ਼ੀ ਇਲਾਕੇ ਨੇ, ਉੱਥੇ ਕੂੜਾ ਨਾ ਸੁੱਟਿਆ ਜਾਏ। ਦੋਸਤੋ, ਇਹ ਸੀ ਅੱਜ ਦੀ ਛੋਟੀ ਜਿਹੀ ਸ਼ਹਿਰ ਵਾਸੀਆਂ ਨੂੰ ਜਗਾਉਣ ਲਈ ਬੇਨਤੀ। ਅਸੀਂ ਮਿਲਦੇ ਹਾਂ ਵਿਸ਼ਵ ਟੀਵੀ ਦੇ ਅਗਲੇ ਵੀਡੀਓ ਵਿੱਚ। ਧੰਨਵਾਦ।